ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਣੇ ਲਵੇ ਬਹੁਤ ਸੋਹਣਾ ਮਾਲ ਪਹੁੰਚ ਚੁੱਕਿਆ ਜੀ। AK tex ਦੇ ਪੂਰੇ ਟੌਪ ਟੌਪ ਦੇ ਪ੍ਰਿੰਟ ਆਪਣੇ ਲਈ ਪਹੁੰਚ ਗਏ। ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਤੁਹਾਨੂੰ ਦਿਖਾਉਣੇ ਆ ਆਪਣੇ ਲਵੇ। ਆਹ ਚੈੱਕ ਕਰੋ ਜੀ, ਕਾਟਨ ਮਸਲੀਨ ਆਈ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਚੈੱਕ ਕਰੋ, ਤਿੰਨ ਤਿੰਨ ਇਹਦੇ ਵਿੱਚ ਰੰਗ ਹੋਣਗੇ। ਪੂਰੇ ਟੌਪ ਟੌਪ ਦੇ ਡਿਜ਼ਾਈਨ ਆ ਗਏ। ਡਿਜ਼ਾਈਨ ਘੱਟੋ ਘੱਟ 100 ਡਿਜ਼ਾਈਨ ਪਹੁੰਚ ਚੁੱਕੇ ਆ ਜੀ। ਆਹ ਲਓ, ਚੈੱਕ ਕਰੋ, ਹੋਰ ਬਹੁਤ ਡਿਜ਼ਾਈਨ ਪਹੁੰਚ ਗਏ। ਆਹ ਲਓ, ਬਲੈਕ ਦੇ ਵਿੱਚ ਚੈੱਕ ਕਰਾ ਦਿਓ ਜੀ। ਆਹ ਲਓ, ਕਿਆ ਬਾਤ ਹੈ, ਡਿਜ਼ਾਈਨ ਬਹੁਤ ਸੋਹਣਾ। ਮੋਹਰ ਦਿਖਾ ਦਿਓ AK tex ਦੀ। ਲਓ ਜੀ, ਆਹ ਇਹਦੀ ਸਲਵਾਰ ਹੋਊਗੀ, ਪੂਰੀ 3 ਮੀਟਰ ਸਲਵਾਰ ਹੋਊ, ਮੈਚਿੰਗ ਸੂਟ ਹੈ, ਪੂਰੇ ਟੌਪ ਦੀ ਕੁਆਲਿਟੀ ਹੈ ਜੀ। ਲਓ ਜੀ, ਚੈੱਕ ਕਰੋ, ਇੱਕ ਆਹ ਰੰਗ ਮਿਲ ਜੂ ਇਹਦੇ ਵਿੱਚ। ਦੇਖੋ ਜੀ ਕਲਰ, ਕਿੱਡਾ ਸੋਹਣਾ ਰੰਗ ਹੈ ਜੀ। ਪੂਰੇ ਟੌਪ ਦੇ ਸਾਰੇ ਡਿਜੀਟਲ ਪ੍ਰਿੰਟ ਹੋਣਗੇ ਜੀ। ਆਹ ਲਓ, ਇਹ ਪ੍ਰਿੰਸ ਮੈਚਿੰਗ ਪਹੁੰਚ ਗਈ ਜੀ। ਇਹਦੇ ਵੀ ਬਹੁਤ ਸੋਹਣੇ ਡਿਜ਼ਾਈਨ ਪਹੁੰਚੇ ਨੇਗੇ। ਦਿਖਾਓ ਡਿਜ਼ਾਈਨ, ਕਿੱਡਾ ਸੋਹਣਾ ਡਿਜ਼ਾਈਨ ਹੈ ਜੀ। ਆਹ ਲਓ ਜੀ, ਆਹ ਸਲਵਾਰ ਹੈ ਇਹਦੀ ਜੀ, ਦਿਖਾ ਦਿਓ ਜੀ। ਚੈੱਕ ਕਰੋ ਅਗਲਾ ਡਿਜ਼ਾਈਨ, ਪ੍ਰਿੰਸ ਮੈਚਿੰਗ ਦਾ ਕਿੱਡਾ ਸੋਹਣਾ ਡਿਜ਼ਾਈਨ ਹੈ ਜੀ। ਦਿਖਾਓ ਜੀ, ਕਿਆ ਬਾਤ ਹੈ, ਡਿਜ਼ਾਈਨ ਪੂਰਾ ਸੁਪਰ ਹਿੱਟ ਡਿਜ਼ਾਈਨ ਹੈ ਜੀ। ਆਹ ਲਓ, ਅੱਗੇ ਹੋਰ ਡਿਜ਼ਾਈਨ ਬਹੁਤ ਆ ਗਏ, ਦਿਖਾਓ ਜੀ। ਲਓ ਜੀ, ਆਹ ਲਓ, ਚੈੱਕ ਕਰੋ ਜੀ, ਅੱਗੇ ਕਾਟਨ ਮਸਲੀਨ ਦੇ ਡਿਜ਼ਾਈਨ ਹੋਰ ਬਹੁਤ ਸੋਹਣੇ ਪਹੁੰਚ ਗਏ। ਦਿਖਾਓ ਜੀ ਡਿਜ਼ਾਈਨ, ਦੇਖੋ ਪੂਰਾ ਸੁਪਰ ਹਿੱਟ ਡਿਜ਼ਾਈਨ ਹੈ ਜੀ। ਇਹਦੇ ਵਿੱਚ ਵੀ ਰੰਗ ਤਿੰਨ ਹੋਣਗੇ। ਆਹ ਲਓ ਜੀ, ਚੈੱਕ ਕਰੋ, AK tex ਦੀ ਮਾਲ ਹੋਊਗਾ ਸਾਰਾ, ਮੋਹਰ ਲੱਗੀ ਹੋਊ ਸਪੈਸ਼ਲ। ਆਹ ਲਓ, ਟੈਬੀ ਲਾਈਨਿੰਗ ਵੀ ਪਹੁੰਚ ਗਈ AK tex ਦੀ। ਪੂਰਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਮਾਲ ਇਹ ਹੁਣ। ਆਹ ਲਓ ਜੀ, ਦਿਖਾਓ ਜੀ, ਦੇਖੋ ਪ੍ਰਿੰਟ ਚੈੱਕ ਕਰੋ, ਨਾਲ ਇਹਦੇ ਮੈਚਿੰਗ ਸਲਵਾਰ ਹੋਊਗੀ। ਤਿੰਨ ਰੰਗ ਹੋਣਗੇ ਤੇ ਡਿਜ਼ਾਈਨ ਬਹੁਤ ਸੋਹਣੇ ਮਿਲ ਜਾਣਗੇ। ਸਾਰੇ ਨਵੇਂ ਲੇਟੈਸਟ ਡਿਜ਼ਾਈਨ ਹੋਣਗੇ ਜਿਹੜੇ ਅੱਜ ਦੀ ਘੜੀ ਆ ਰਹੇ ਨੇ ਜੀ। ਆਹ ਲਓ, ਇੱਕ ਆਹ ਡਿਜ਼ਾਈਨ ਮਿਲ ਜੂਗਾ ਜੀ, ਦਿਖਾ ਦਿਓ ਜੀ। ਆਹ ਲਓ, ਡਿਜ਼ਾਈਨ ਚੈੱਕ ਕਰੋ ਜੀ। ਆਹ ਲਓ ਜੀ, ਇਹ ਸਲਵਾਰ ਹੈ ਇਹਦੀ ਜੀ। ਦਿਖਾ ਦਿਓ, ਮਾਲ ਆਪਣੇ ਲਈ ਬਹੁਤ ਪਹੁੰਚ ਚੁੱਕਿਆ। ਦਿਖਾ ਦਿਓ ਉੱਥੇ ਸਾਰੇ ਮਾਲ ਦਿਖਾ ਦਿਓ ਜੀ, ਸਾਰੇ ਡਿਜ਼ਾਈਨ ਦਿਖਾ ਦਿਓ। ਆ ਜਾਓ ਜੀ, ਆਹ ਸਾਰੇ ਮਾਲ A to Z ਸਾਰੇ ਡਿਜ਼ਾਈਨ, ਨਵੇਂ ਡਿਜ਼ਾਈਨ ਪਹੁੰਚ ਚੁੱਕੇ ਨੇ ਜੀ। ਆਹ ਡਿਜ਼ਾਈਨ ਬਹੁਤ ਸੋਹਣਾ ਗਾ, ਇਹ ਖੋਲ੍ਹ ਕੇ ਦਿਖਾ ਦੇ ਬਈ। ਆਹ ਲਓ ਜੀ, ਆ ਜਾਓ ਇੱਧਰ, ਦਿਖਾ ਦਿਓ, ਡਿਜ਼ਾਈਨ ਚੈੱਕ ਕਰਾ ਦਿਓ, ਕਿੱਡਾ ਟੌਪ ਦਾ ਡਿਜ਼ਾਈਨ ਹੈ ਜੀ।
800 ਚ ਆਇਆ ਸੀਗਾ ਸੂਟ ਇਹ ਪੀਸ ਹੀ ਇੰਨਾ ਕੁ।
ਚੈੱਕ ਕਰੋ, ਪੂਰਾ ਟੌਪ ਦਾ ਡਿਜ਼ਾਈਨ ਹੈਗਾ। ਆਹ ਸਲਵਾਰ ਹੋਊਗੀ ਇਹਦੀ, ਦੇਖੋ ਜੀ।
ਪੰਜਾਬ ਦੋਨਾਂ ਦੀ ਸਲਵਾਰ।
ਆਹ ਰੰਗ ਚੈੱਕ ਕਰਾ ਦਿਓ, ਆਹ ਪਏ ਨੇ ਇਹਦੇ ਕਲਰ ਸ਼ੇਡ ਬਹੁਤ ਸੋਹਣੇ ਨੇ ਸਾਰੇ, ਦਿਖਾ ਦਿਓ, ਤਿੰਨ ਤਿੰਨ ਹੋਣਗੇ। ਆਹ ਸਾਰਾ ਮਾਲ ਪਹੁੰਚ ਚੁੱਕਿਆ ਜੀ। ਆਹ ਸਾਰੇ ਪ੍ਰਿੰਸ ਦੇ ਡਿਜ਼ਾਈਨ ਦਿਖਾ ਦਿਓ ਜੀ। ਲਓ ਜੀ, ਓਕੇ ਜੀ, ਧੰਨਵਾਦ ਜੀ।